ਮੇਰਾ ਦਿਲ ਵੀ ਨਹੀਂ ਕਰਦਾ ਰਵਾਉਣ ਨੂੰ, ਨੀ ਤੈਨੂੰ ਟੈਟੂ ਕਿਹਨੇ ਕਿਹਾ ਸੀ ਬਣਾਉਣ ਨੂੰ।
ਪੰਜਾਬੀ ਗਾਇਕ Karan Aujla ਅਕਸਰ ਹੀ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ। ਜਿੱਥੇ ਉਹਨਾਂ ਦੇ ਗਾਣਿਆਂ ਨੂੰ ਫੈਨਸ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ, ਉੱਥੇ ਹੀ ਉਹਨਾਂ ਦੇ ਗਾਣੇ ਦੇ ਨਾਲ ਕੋਈ ਨਾ ਕੋਈ ਕੰਟਰੋਵਰਸੀ ਵੀ ਜੁੜੀ ਹੁੰਦੀ ਹੈ। ਪਰ ਹਾਲ ਹੀ 'ਚ ਵਿੱਚ ਉਹਨਾਂ ਦੇ ਦੋ ਗਾਣੇ ਰਿਲੀਜ਼ ਹੋਏ ਸੀ, ਜਿਨ੍ਹਾਂ ਨੂੰ ਫੈਨਸ ਵੱਲੋਂ ਕਾਫੀ ਪਸੰਦ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹਾਲ ਹੀ 'ਚ ਗਾਇਕ ਮਸ਼ਹੂਰ ਯੂਟਿਊਬਰ ਰਣਵੀਰ ਅਲਾਹਾਬਾਦੀਆ ਦੇ podcast ਵਿੱਚ ਸ਼ਾਮਿਲ ਹੋਏ, ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਬਾਰੇ ਕਈ ਖੁਲਾਸੇ ਕੀਤੇ, ਕਈ ਸਾਰੀਆਂ ਗੱਲਾਂ ਉਹਨਾਂ ਨੇ ਇਸ podcast ਦੇ ਵਿੱਚ ਕੀਤੀਆਂ। ਤੁਹਾਨੂੰ ਦੱਸ ਦਈਏ ਕਿ ਇਸ podcast ਦੇ ਵਿੱਚ ਗਾਇਕ Karan Aujla ਨੇ ਮਾਡਲ shehnaaz Gill ਦੇ ਬਾਰੇ ਆਪਣੇ ਸਰੀਰ ਤੇ ਬਣਾਏ ਟੈਟੂ ਦੇ ਬਾਰੇ ਵੀ ਗੱਲਬਾਤ ਕੀਤੀ ਹੈ। ਸ਼ਹਿਨਾਜ਼ ਦੇ ਬਾਰੇ ਗੱਲਬਾਤ ਕਰਦੇ ਗਾਇਕ Karan Aujla ਕਹਿੰਦੇ ਨੇ ਕਿ shehnaaz Gill ਪੰਜਾਬ ਤੋਂ ਹੈ ਅਤੇ ਮੈਨੂੰ ਉਸ ਦਾ ਕੰਮ ਦੇਖਣਾ ਵਧੀਆ ਲੱਗਦਾ ਹੈ। ਉਹ ਆਪਣੀ ਮਿਹਨਤ ਦੇ ਨਾਲ ਇੰਨੇ ਵੱਡੇ ਮੁਕਾਮ ਤੇ ਪਹੁੰਚੀ ਹੈ, ਜਿੱਥੇ ਉਹ ਮੇਰੀ ਗਾਇਕੀ ਨੂੰ ਪਸੰਦ ਕਰਦੀ ਹੈ, ਉੱਥੇ ਹੀ ਮੈਂ ਵੀ ਉਸ ਦੇ ਟੈਲੈਂਟ ਨੂੰ ਪਸੰਦ ਕਰਦਾ ਹਾਂ। ਬਾਕੀ ਜੇਕਰ ਗਾਇਕ Karan Aujla ਤੇ ਸ਼ਹਿਨਾਜ਼ ਦੀ ਕੰਟਰੋਵਰਸੀ ਦੀ ਜੇਕਰ ਗੱਲ ਕਰੀਏ ਤਾਂ ਤਾਂ ਤੁਹਾਨੂੰ ਦੱਸ ਦਈਏ ਕਿ ਗਾਇਕ Karan Aujla ਦਾ ਇੱਕ ਗਾਣਾ ਆਇਆ ਸੀ ਟੇਕ it easy, ਜਿਸ ਦੇ ਵਿੱਚ ਜਿਸ ਦੇ ਵਿੱਚ ਗਾਇਕ Karan Aujla ਦੇ ਗਾਣੇ ਦੇ ਬੋਲ ਸਨ ਕਿ ਤੈਨੂੰ ਟੈਟੂ ਕਿਹਨੇ ਕਿਹਾ ਸੀ ਬਣਾਉਣ ਨੂੰ। ਜਿਸ ਤੋਂ ਬਾਅਦ ਇੱਕ ਵੀਡੀਓ ਮਾਡਲ shehnaaz Gill ਦੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹ Karan Aujla ਦੇ ਬਣਾਇਆ ਟੈਟੂ ਰਿਮੂਵ ਕਰਾਉਂਦੇ ਹੋਏ ਦਿਖਾਈ ਦੇ ਰਹੀ ਸਨ, ਜੋ ਵੀਡੀਓ ਕਾਫੀ ਸੁਰਖੀਆਂ ਦੇ ਵਿੱਚ ਰਹੀ ਸੀ। ਬਾਕੀ Karan Aujla ਦੀ ਕਹੀ shehnaaz Gill ਬਾਰੇ ਗੱਲ ਤੁਹਾਨੂੰ ਕਿਵੇਂ ਦੀ ਲੱਗੀ, ਆਪਣੇ ਕਮੈਂਟ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ।
ਮੇਰਾ ਦਿਲ ਵੀ ਨਹੀਂ ਕਰਦਾ ਰਵਾਉਣ ਨੂੰ, ਨੀ ਤੈਨੂੰ ਟੈਟੂ ਕਿਹਨੇ ਕਿਹਾ ਸੀ ਬਣਾਉਣ ਨੂੰ।
ਪੰਜਾਬੀ ਗਾਇਕ Karan Aujla ਅਕਸਰ ਹੀ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ। ਜਿੱਥੇ ਉਹਨਾਂ ਦੇ ਗਾਣਿਆਂ ਨੂੰ ਫੈਨਸ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ, ਉੱਥੇ ਹੀ ਉਹਨਾਂ ਦੇ ਗਾਣੇ ਦੇ ਨਾਲ ਕੋਈ ਨਾ ਕੋਈ ਕੰਟਰੋਵਰਸੀ ਵੀ ਜੁੜੀ ਹੁੰਦੀ ਹੈ। ਪਰ ਹਾਲ ਹੀ 'ਚ ਵਿੱਚ ਉਹਨਾਂ ਦੇ ਦੋ ਗਾਣੇ ਰਿਲੀਜ਼ ਹੋਏ ਸੀ, ਜਿਨ੍ਹਾਂ ਨੂੰ ਫੈਨਸ ਵੱਲੋਂ ਕਾਫੀ ਪਸੰਦ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹਾਲ ਹੀ 'ਚ ਗਾਇਕ ਮਸ਼ਹੂਰ ਯੂਟਿਊਬਰ ਰਣਵੀਰ ਅਲਾਹਾਬਾਦੀਆ ਦੇ podcast ਵਿੱਚ ਸ਼ਾਮਿਲ ਹੋਏ, ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਬਾਰੇ ਕਈ ਖੁਲਾਸੇ ਕੀਤੇ, ਕਈ ਸਾਰੀਆਂ ਗੱਲਾਂ ਉਹਨਾਂ ਨੇ ਇਸ podcast ਦੇ ਵਿੱਚ ਕੀਤੀਆਂ। ਤੁਹਾਨੂੰ ਦੱਸ ਦਈਏ ਕਿ ਇਸ podcast ਦੇ ਵਿੱਚ ਗਾਇਕ Karan Aujla ਨੇ ਮਾਡਲ shehnaaz Gill ਦੇ ਬਾਰੇ ਆਪਣੇ ਸਰੀਰ ਤੇ ਬਣਾਏ ਟੈਟੂ ਦੇ ਬਾਰੇ ਵੀ ਗੱਲਬਾਤ ਕੀਤੀ ਹੈ। ਸ਼ਹਿਨਾਜ਼ ਦੇ ਬਾਰੇ ਗੱਲਬਾਤ ਕਰਦੇ ਗਾਇਕ Karan Aujla ਕਹਿੰਦੇ ਨੇ ਕਿ shehnaaz Gill ਪੰਜਾਬ ਤੋਂ ਹੈ ਅਤੇ ਮੈਨੂੰ ਉਸ ਦਾ ਕੰਮ ਦੇਖਣਾ ਵਧੀਆ ਲੱਗਦਾ ਹੈ। ਉਹ ਆਪਣੀ ਮਿਹਨਤ ਦੇ ਨਾਲ ਇੰਨੇ ਵੱਡੇ ਮੁਕਾਮ ਤੇ ਪਹੁੰਚੀ ਹੈ, ਜਿੱਥੇ ਉਹ ਮੇਰੀ ਗਾਇਕੀ ਨੂੰ ਪਸੰਦ ਕਰਦੀ ਹੈ, ਉੱਥੇ ਹੀ ਮੈਂ ਵੀ ਉਸ ਦੇ ਟੈਲੈਂਟ ਨੂੰ ਪਸੰਦ ਕਰਦਾ ਹਾਂ। ਬਾਕੀ ਜੇਕਰ ਗਾਇਕ Karan Aujla ਤੇ ਸ਼ਹਿਨਾਜ਼ ਦੀ ਕੰਟਰੋਵਰਸੀ ਦੀ ਜੇਕਰ ਗੱਲ ਕਰੀਏ ਤਾਂ ਤਾਂ ਤੁਹਾਨੂੰ ਦੱਸ ਦਈਏ ਕਿ ਗਾਇਕ Karan Aujla ਦਾ ਇੱਕ ਗਾਣਾ ਆਇਆ ਸੀ ਟੇਕ it easy, ਜਿਸ ਦੇ ਵਿੱਚ ਜਿਸ ਦੇ ਵਿੱਚ ਗਾਇਕ Karan Aujla ਦੇ ਗਾਣੇ ਦੇ ਬੋਲ ਸਨ ਕਿ ਤੈਨੂੰ ਟੈਟੂ ਕਿਹਨੇ ਕਿਹਾ ਸੀ ਬਣਾਉਣ ਨੂੰ। ਜਿਸ ਤੋਂ ਬਾਅਦ ਇੱਕ ਵੀਡੀਓ ਮਾਡਲ shehnaaz Gill ਦੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹ Karan Aujla ਦੇ ਬਣਾਇਆ ਟੈਟੂ ਰਿਮੂਵ ਕਰਾਉਂਦੇ ਹੋਏ ਦਿਖਾਈ ਦੇ ਰਹੀ ਸਨ, ਜੋ ਵੀਡੀਓ ਕਾਫੀ ਸੁਰਖੀਆਂ ਦੇ ਵਿੱਚ ਰਹੀ ਸੀ। ਬਾਕੀ Karan Aujla ਦੀ ਕਹੀ shehnaaz Gill ਬਾਰੇ ਗੱਲ ਤੁਹਾਨੂੰ ਕਿਵੇਂ ਦੀ ਲੱਗੀ, ਆਪਣੇ ਕਮੈਂਟ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ।